ਮੰਮੀ ਵੈਰੀ ਇਮੋਸ਼ਨਲ ਸੀਗੇ। ਥੱਲੇ ਜਾ ਕੇ ਹੋਟਲ 'ਚ ਬਾਅਦ ਮੈਂ ਮਿਲਿਆ ਉਹਨਾਂ ਨੂੰ, ਬਹੁਤ ਬਹੁਤ ਜ਼ਿਆਦਾ ਖੁਸ਼ੀ ਸੀ ਉਹਨਾਂ ਨੂੰ ਦਾ। ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ, ਉਹਨਾਂ ਨੇ ਆਪਦੀ ਜੌਬ ਛੱਡੀ ਸੀ ਮੇਰੇ ਲਈ ਦਾ ਮੈਂ ਪ੍ਰੈਕਟਿਸ 'ਤੇ ਜਾ ਸਕਾਂ ਰੋਜ਼, ਤੇ ਮੈਂ ਉਹਨਾਂ ਨੂੰ ਵੀ ਕ੍ਰੈਡਿਟ ਫੁੱਲ ਦਿੰਦਾ।
ਕਿਸ ਚੀਜ਼ ਦੀ ਜੋਬ ਛੱਡੀ ਸੀ ਤੁਹਾਡੇ ਮਾਤਾ ਨੇ?
ਉੱਥੇ ਕਾਰ ਪਾਰਟਸ ਦੀ ਜੌਬ ਸੀ ਟੋਰਾਂਟੋ ਵਿੱਚ। ਪੇਰੈਂਟਸ, ਮੇਰਾ ਡੈਡੀ ਭਾਈ ਅੰਮ੍ਰਿਤਸਰ ਤੋਂ ਆ ਤੇ ਮੇਰੀ ਮੰਮੀ ਮੋਗੇ ਤੋਂ ਆ। ਤੇ ਸ਼ੁਰੂ ਤੋਂ ਮੇਰਾ ਡੈਡੀ ਕ੍ਰਿਕਟ ਵੀ ਖੇਡਦੇ ਰਹੇ ਆ ਤੇ ਟੋਰਾਂਟੋ ਬਰੈਂਪਟਨ 'ਚ ਵੀ ਉਹਨਾਂ ਨੇ ਉੱਥੇ ਕ੍ਰਿਕਟ ਵੀ ਖੇਡੀ ਵੀ ਆ, ਉਹਨਾਂ ਦੀ ਆਪਦੀ ਟੀਮ ਵੀ ਸੀਗੀ। ਤੇ ਜਦੋਂ ਮੈਂ ਛੋਟਾ ਹੁੰਦਾ ਸੀ, ਮੈਂ ਡੈਡੀ ਦੇ ਸਾਰੇ ਮੈਚ ਦੇਖਣ ਜਾਂਦਾ ਸੀ ਤੇ ਡੈਡੀ ਦਾ ਇੱਕੋ ਹੀ ਸੁਪਨਾ ਸੀਗਾ ਦਾ ਮੈਂ ਨੈਸ਼ਨਲ ਲੈਵਲ 'ਤੇ ਕ੍ਰਿਕਟ ਖੇਡਾਂ ਤੇ ਮੈਂ ਦੁਨੀਆ ਦੀਆਂ ਸਾਰੀਆਂ ਲੀਗਾਂ ਖੇਡਾਂ, ਤੇ ਉਹ ਮੈਨੂੰ ਲੱਗਦਾ ਉਹ ਅੱਜ ਸੁਪਨਾ ਪੂਰਾ ਹੋ ਸਕਦਾ। ਨਹੀਂ, ਉਹੀ ਸੀਗਾ। ਡੈਡੀ ਮੇਰੀ ਮੰਮੀ ਨੂੰ ਕਹਿੰਦੇ ਹੁੰਦੇ ਸੀ ਮੁੰਡਾ ਹੋਇਆ ਨਾਂ ਯੁਵਰਾਜ ਯੁਵਰਾਜ ਹੀ ਰੱਖਣਾ। ਡੈਡੀ ਪੂਰਾ ਬਿਗ ਫੈਨ ਆ ਯੁਵਰਾਜ ਸਿੰਘ ਦਾ ਤੇ ਉਹਨਾਂ ਦੀ ਹਰੇਕ ਇਨਿੰਗ ਦੇਖੀ ਉਹਨਾਂ ਨੇ।
ਤੇ ਤੁਸੀਂ ਸਭ ਤੋਂ ਯੰਗੈਸਟ ਪਲੇਅਰ ਹੋ, ਇੰਟਰਨੈਸ਼ਨਲ ਖਿਡਾਰੀ ਹੋ। ਜ਼ਿਹਨ ਦੇ ਵਿੱਚ ਕੀ ਸੀ ਜਦੋਂ ਅੱਜ ਮੈਦਾਨ ਦੇ ਵਿੱਚ ਉਤਰੇ?
ਬਈ ਤਰੀਕਾ ਇਹੀ ਸੀਗਾ ਦਾ ਅਸੀਂ ਅਗਰੈਸਿਵ ਕ੍ਰਿਕਟ ਖੇਡਣੀ ਆ, ਦਾ ਖੁੱਲ੍ਹ ਕੇ ਖੇਡਣਾ, ਦਾ ਡਰ ਕੇ ਨਹੀਂ ਖੇਡਣਾ, ਤੇ ਜਿਹੜਾ ਵੀ ਆਪਦਾ ਟੈਲੈਂਟ ਸ਼ੋਅ ਕਰੇ ਦਾ ਸਾਰੇ ਦਾ ਕੈਨੇਡੀਅਨ ਟੀਮ 'ਚ ਮੁੰਡੇ ਹੈਗੇ ਆ ਖੇਡਣ ਵਾਲੇ।
ਉਹਨਾਂ ਨਾਲ ਗੱਲਬਾਤ ਹੋਈ ਹੋਏਗੀ ਤੁਹਾਡੀ, ਤਾਂ ਉਹਨਾਂ ਦੇ ਪਹਿਲੇ ਲਫ਼ਜ਼ ਕੀ ਸਨ?
ਕਹਿੰਦੇ ਮੈਂ ਬਹੁਤ ਪ੍ਰਾਊਡ ਹਾਂ ਤੇਰੇ ਤੇ, ਅੱਜ ਇੱਕ ਹਿਸਾਬ ਦਾ ਸੁਪਨਾ ਪੂਰਾ ਕੀਤਾ ਤੇ ਇਹਦੇ ਨਾਲ ਦਰਵਾਜ਼ੇ ਬਹੁਤ ਖੁੱਲ੍ਹਣੇ।
ਤੁਸੀਂ ਉੱਥੋਂ ਦੇ ਬੋਰਨ ਹੈਗੇ ਹੋ ਤਾਂ ਓਬਵੀਅਸ ਹੈ ਕਿ ਤੁਸੀਂ ਕੈਨੇਡਾ ਵੱਲੋਂ ਹੀ ਰਿਪਰੈਜ਼ੈਂਟ ਕਰਨਾ ਸੀ। ਤੁਹਾਡੇ ਫਾਦਰ ਸਾਹਿਬ ਦਾ ਕਦੇ ਸੁਪਨਾ ਰਿਹਾ ਹੋਵੇ?
ਸੁਪਨਾ ਭਾਈ ਮੇਰੇ ਡੈਡੀ ਦਾ ਇਹੀ ਆ ਦਾ ਮੈਂ ਦੁਨੀਆ ਸਾਰੀਆਂ ਲੀਗਾਂ ਖੇਡਾਂ, ਮੈਂ IPL ਖੇਡਾਂ, ਮੈਂ ਬਿਗ ਬੈਸ਼ ਖੇਡਾਂ, CPL ਖੇਡਾਂ, ਮੇਜਰ ਲੀਗ ਖੇਡਾਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਦਾ ਅਨਮਿਊਟ, ਮੈਂ ਹਾਂ ਵਰੁਣ ਭੱਟ। ਤਾਂ ਅੱਜ ਨਿਊਜ਼ੀਲੈਂਡ ਤੇ ਕੈਨੇਡਾ ਟੀਮ ਦਾ T20 match ਸੀ, ਜਿਸ ਦੇ ਵਿੱਚ YuvrajSamra ਨੇ ਨਿਊਜ਼ੀਲੈਂਡ ਦੀਆਂ ਬੱਖੀਆਂ ਉਧੇੜੀਆਂ, ਯਾਨੀ ਕਿ YuvrajSamra ਨੇ ਅੱਜ ਇੱਕ ਹਿਸਟਰੀ ਕ੍ਰੀਏਟ ਕੀਤੀ ਹੈ, ਨਵਾਂ ਰਿਕਾਰਡ ਸੈੱਟ ਕੀਤਾ ਹੈ। ਤਾਂ ਦਾ ਅਨਮਿਊਟ ਦੇ ਉੱਪਰ ਐਕਸਕਲੂਸਿਵਲੀ ਜੁੜੇ ਨੇ ਯੁਵਰਾਜ। ਸਭ ਤੋਂ ਪਹਿਲਾਂ ਤਾਂ ਤੁਹਾਡਾ ਦਾ ਅਨਮਿਊਟ ਤੇ ਸਵਾਗਤ ਹੈ ਤੇ ਬਹੁਤ ਬਹੁਤ ਤੁਹਾਨੂੰ ਵਧਾਈ ਵੀ ਹੈ। ਤੇ ਕਿਵੇਂ ਦੇਖਦੇ ਹੋ ਇਸ ਪੂਰੇ ਮੈਚ ਦੇ ਵਿੱਚ ਅੱਜ ਹਰ ਕੋਈ ਗੱਲ ਕਰ ਰਿਹਾ ਹੈ ਕਿ ਆਖਿਰ ਇਹ ਕਿਹੜਾ ਯੁਵਰਾਜ ਹੈ?
ਭਾਈ ਬਸ ਉਹੀ ਆ ਯੁਵਰਾਜ ਜੀ, ਜਿਹੜਾ 19 ਸਾਲਾਂ ਦਾ ਜੀ, ਸਭ ਤੋਂ ਯੰਗੈਸਟ ਬੈਟਸਮੈਨ ਆ T20 world cup ਦਾ, ਜਿਹਨੇ 100 ਮਾਰੇ ਨਿਊਜ਼ੀਲੈਂਡ ਨੂੰ ਅੱਜ।
ਤੇ ਜਰਨੀ ਕਿਵੇਂ ਸਟਾਰਟ ਹੋਈ ਯੁਵਰਾਜ? ਤੁਸੀਂ Punjab ਤੋਂ ਤੁਹਾਡੀ ਫੈਮਿਲੀ ਕੈਨੇਡਾ ਸ਼ਿਫਟ ਹੁੰਦੀ ਹੈ ਤੇ ਉੱਥੇ ਤੁਸੀਂ ਵੱਖ-ਵੱਖ ਲੀਗਸ ਖੇਡਦੇ ਹੋ ਤੇ ਆਪਣੇ ਆਪ ਨੂੰ ਤੁਸੀਂ ਪ੍ਰੂਵ ਕੀਤਾ।
ਹਾਂਜੀ ਭਾਈ, ਪੇਰੈਂਟਸ, ਮੇਰਾ ਡੈਡੀ ਭਾਈ ਅੰਮ੍ਰਿਤਸਰ ਤੋਂ ਆ ਤੇ ਮੇਰੀ ਮੰਮੀ ਮੋਗੇ ਤੋਂ ਆ। ਤੇ ਸ਼ੁਰੂ ਤੋਂ ਮੇਰਾ ਡੈਡੀ ਕ੍ਰਿਕਟ ਵੀ ਖੇਡਦੇ ਰਹੇ ਆ ਤੇ ਟੋਰਾਂਟੋ ਬਰੈਂਪਟਨ 'ਚ ਵੀ ਉਹਨਾਂ ਨੇ ਉੱਥੇ ਕ੍ਰਿਕਟ ਵੀ ਖੇਡੀ ਵੀ ਆ, ਉਹਨਾਂ ਦੀ ਆਪਦੀ ਟੀਮ ਵੀ ਸੀਗੀ। ਤੇ ਜਦੋਂ ਮੈਂ ਛੋਟਾ ਹੁੰਦਾ ਸੀ, ਮੈਂ ਡੈਡੀ ਦੇ ਸਾਰੇ ਮੈਚ ਦੇਖਣ ਜਾਂਦਾ ਸੀ ਤੇ ਡੈਡੀ ਦਾ ਇੱਕੋ ਹੀ ਸੁਪਨਾ ਸੀਗਾ ਦਾ ਮੈਂ ਨੈਸ਼ਨਲ ਲੈਵਲ ਤੇ ਕ੍ਰਿਕਟ ਖੇਡਾਂ ਤੇ ਮੈਂ ਦੁਨੀਆ ਦੀਆਂ ਸਾਰੀਆਂ ਲੀਗਾਂ ਖੇਡਾਂ, ਤੇ ਉਹ ਮੈਨੂੰ ਲੱਗਦਾ ਉਹ ਅੱਜ ਸੁਪਨਾ ਪੂਰਾ ਹੋ ਸਕਦਾ।
ਤੇ YuvrajSamra ਦਾ ਨਾਮ ਯੁਵਰਾਜ ਕੀ ਜਿਹੜੇ ਆਪਣੇ ਇੰਡੀਆ ਦੇ ਲਈ ਖੇਡਦੇ ਰਹੇ ਨੇ ਯੁਵਰਾਜ ਸਿੰਘ, ਉਹਨਾਂ ਦੇ ਨਾਮ ਤੋਂ ਪ੍ਰਭਾਵਿਤ ਹੋ ਕੇ ਰੱਖਿਆ ਗਿਆ ਸੀ ਜਾਂ ਇਹਦੇ ਪਿੱਛੇ ਕੋਈ ਹੋਰ ਵਜ੍ਹਾ ਸੀ?
ਨਹੀਂ, ਉਹੀ ਸੀਗਾ। ਡੈਡੀ ਮੇਰੀ ਮੰਮੀ ਨੂੰ ਕਹਿੰਦੇ ਹੁੰਦੇ ਸੀ, ਮੁੰਡਾ ਹੋਇਆ ਨਾਂ ਯੁਵਰਾਜ ਯੁਵਰਾਜ ਹੀ ਰੱਖਣਾ। ਡੈਡੀ ਪੂਰਾ ਬਿਗ ਫੈਨ ਆ ਯੁਵਰਾਜ ਸਿੰਘ ਦਾ ਤੇ ਉਹਨਾਂ ਦੀ ਹਰੇਕ ਇਨਿੰਗ ਦੇਖੀ ਉਹਨਾਂ ਨੇ।
ਤੇ ਤੁਸੀਂ ਸਭ ਤੋਂ ਯੰਗੈਸਟ ਪਲੇਅਰ ਹੋ, ਇੰਟਰਨੈਸ਼ਨਲ ਖਿਡਾਰੀ ਹੋ, ਜ਼ਿਹਨ ਦੇ ਵਿੱਚ ਕੀ ਸੀ ਜਦੋਂ ਅੱਜ ਮੈਦਾਨ ਦੇ ਵਿੱਚ ਉਤਰੇ?
ਅੱਜ ਭਾਈ ਬਸ ਇਹੀ ਸੀਗਾ ਦਾ ਮੈਂ ਪ੍ਰੈਜ਼ੈਂਟ 'ਚ ਰਵਾਂ, ਦਾ ਮੈਂ ਬਾਹਲਾ ਸੋਚਾਂ ਨਾ, ਅਕੋਰਡਿੰਗ ਟੂ ਬਾਲ ਖੇਡਾਂ, ਜਿੱਦਾਂ ਮੈਂ ਖੇਡਦਾ ਅਗਰੈਸਿਵ ਖੇਡਾਂ, ਦਾ ਐਂ ਨਾ ਲੱਗੇ ਦਾ ਮੈਂ ਦਾ ਐਂ ਨਾ ਲੱਗੇ ਦਾ ਇਹਨੂੰ ਇੱਥੇ ਬਿਲੋਂਗ ਨਹੀਂ ਕਰਦਾ, ਐਂ ਲੱਗੇ ਦਾ ਇਹਨਾਂ ਦੇ ਮੁਕਾਬਲੇ ਦਾ ਹੀ ਆ, ਦਾ ਇਹਨਾਂ ਤੋਂ ਵਧੀਆ ਕਰਨਾ।
ਤੁਹਾਡੀਆਂ ਬਹੁਤ ਸਾਰੀਆਂ ਤਸਵੀਰਾਂ ਯੁਵਰਾਜ ਸਿੰਘ ਹੋਣਾ ਦੇ ਨਾਲ ਵੀ ਨੇ। ਜਦੋਂ ਤੁਹਾਨੂੰ ਉਹ ਮਿਲੇ, ਕੁਝ ਟਿਪਸ ਵਗੈਰਾ ਜਾਂ ਉਹਨਾਂ ਤੋਂ ਇਲਾਵਾ ਕੋਈ ਹੋਰ ਜਿਹੜੇ ਵੱਡੇ ਕ੍ਰਿਕਟਰ ਨੇ ਉਹਨਾਂ ਤੋਂ ਵੀ ਲਏ ਕਦੇ?
ਟਿਪਸ ਭਾਈ ਲਏ ਆ ਵੱਡੇ ਪਲੇਅਰਾਂ ਤੋਂ, ਬਸ ਉਹ ਇਹ ਕਹਿੰਦੇ ਆ ਬਸ ਤੁਸੀਂ ਰਿਲੈਕਸ ਰਹੋ, ਪ੍ਰੈਜ਼ੈਂਟ 'ਚ ਰਹੋ, ਇੰਜੋਏ ਕਰੋ ਮੋਮੈਂਟ ਜਿਹੜਾ ਵੀ ਤੁਸੀਂ ਮੋਮੈਂਟ 'ਚ ਆ, ਬਸ ਓਵਰਥਿੰਕ ਨਾ ਕਰੋ ਉਹਨੂੰ, ਬਸ ਸਿੰਪਲਾਈਜ਼ ਕਰਕੇ ਖੇਡੋ ਗੇਮ ਨੂੰ।
ਤੇ ਜਦੋਂ ਤੁਹਾਡੇ ਮੈਚ ਤੋਂ ਪਹਿਲਾਂ ਬਰੀਫਿੰਗ ਵਗੈਰਾ ਵੀ ਹੁੰਦੀ ਹੈਗੀ ਹੈ, ਉਦੋਂ ਤੁਹਾਡੇ ਜਿਹੜੇ ਕੈਪਟਨ ਨੇ ਉਹਨਾਂ ਦਾ ਵੀ ਦਾ ਅਨਮਿਊਟ ਤੇ ਅਸੀਂ ਇੰਟਰਵਿਊ ਕੀਤਾ ਸੀਗਾ ਤੇ ਉਹ ਵੀ ਪੂਰੀ ਸਟ੍ਰੈਟਜੀ ਦੱਸ ਰਹੇ ਸੀ। ਪਰ ਮੈਚ ਦਾ ਚਲੋ ਜਿੱਤ ਹਾਰ ਹੁੰਦੀ ਹੈ, ਇੱਕ ਟੀਮ ਹੀ ਜਿੱਤ ਪਾਉਂਦੀ ਹੈ, ਤੇ ਜ਼ਿਹਨ ਦੇ ਵਿੱਚ ਕੀ ਸੀ ਅੱਜ ਪੂਰੀ ਟੀਮ ਦੇ ਕਿ ਕਿਸ ਤਰੀਕੇ ਦੇ ਨਾਲ ਖੇਡਣਾ ਹੈਗਾ?
ਭਾਈ ਤਰੀਕਾ ਇਹੀ ਸੀਗਾ ਦਾ ਅਸੀਂ ਅਗਰੈਸਿਵ ਕ੍ਰਿਕਟ ਖੇਡਣੀ ਆ, ਦਾ ਖੁੱਲ੍ਹ ਕੇ ਖੇਡਣਾ, ਦਾ ਡਰ ਕੇ ਨਹੀਂ ਖੇਡਣਾ, ਦਾ ਜਿਹੜਾ ਵੀ ਆਪਦਾ ਟੈਲੈਂਟ ਸ਼ੋਅ ਕਰੇ, ਦਾ ਸਾਰੇ ਦਾ ਕੈਨੇਡੀਅਨ ਟੀਮ 'ਚ ਮੁੰਡੇ ਹੈਗੇ ਆ ਖੇਡਣ ਵਾਲੇ।
ਪੰਜਾਬੀ ਮੁੰਡੇ ਸਭ ਤੋਂ ਜ਼ਿਆਦਾ ਨੇ ਕੈਨੇਡੀਅਨ ਟੀਮ 'ਚ। ਤਾਂ ਤੁਹਾਡਾ ਡੈਬਿਊ ਜਿਹੜਾ ਹੈਗਾ ਨਾਮੀਬੀਆ ਤੋਂ ਜਿਹੜੇ ਉਸ ਮੈਚ ਤੋਂ ਹੋਇਆ, ਕਿਵੇਂ ਦੇਖਦੇ ਹੋ, ਫਰਕ ਕਿੰਨਾ ਕੁ ਲੱਗਿਆ? ਤੁਸੀਂ ਅੱਜ ਨਿਊਜ਼ੀਲੈਂਡ ਦੇ ਸਾਹਮਣੇ ਸ਼ਤਕ ਮਾਰਿਆ, ਤੇਜ਼ੀ ਦੇ ਨਾਲ ਤੁਸੀਂ ਖੇਡੇ, ਤਾਂ ਹੋਰ ਕੀ ਕੁਝ ਸੋਚਿਆ ਹੋਇਆ ਹੈਗਾ ਕਿ ਜੇਕਰ ਸਾਹਮਣੇ ਇੰਡੀਆ ਟੀਮ ਆਏਗੀ ਤਾਂ ਮੈਂ ਇਸ ਤਰੀਕੇ ਦਾ ਪਲੇ ਕਰਨਾ ਹੈਗਾ?
ਭਾਈ ਮੈਂ ਬਸ ਇਹੀ ਸੋਚਿਆ, ਬਸ ਜਿੱਦਾਂ ਮੈਂ ਖੇਡ ਰਿਹਾ ਉੱਦਾਂ ਹੀ ਖੇਡਣਾ, ਕੁਛ ਨਹੀਂ ਚੇਂਜ ਕਰਨਾ, ਬੰਬ ਰਹਿਣਾ, ਸਿੰਪਲੀਫਾਈ ਕਰਕੇ ਖੇਡਣਾ, ਬਸ ਬਾਹਲਾ ਸੋਚਣਾ ਨਹੀਂ, ਬੋਲਰ ਨੂੰ ਨਹੀਂ ਦੇਖਣਾ, ਬਸ ਬਾਲ ਨੂੰ ਦੇਖਣਾ, ਜਿੱਦਾਂ ਬਾਲ ਆਉਂਦੀ ਆ ਉੱਦਾਂ ਹੀ ਖੇਡਣਾ।
ਇੱਕ ਹੁੰਦੀ ਹੈ ਹਿਟਿੰਗ ਤੇ ਇੱਕ ਹੁੰਦੇ ਨੇ ਪ੍ਰੋਪਰ ਸ਼ੋਟਸ, ਕਿ ਚਾਹੇ ਸਾਹਮਣੇ ਜਿੱਡਾ ਮਰਜ਼ੀ, ਜਿਵੇਂ ਤੁਸੀਂ ਕਹਿ ਰਹੇ ਹੋ, ਵੱਡਾ ਬੋਲਰ ਆ ਜਾਏ, ਕਿ ਮੈਂ ਹਿਟਿੰਗ ਵਾਲੇ ਫਾਰਮ 'ਚ ਹੀ ਖੇਡਣਾ ਹੈ। ਕਿ ਇਸ ਪਿੱਛੇ ਕੋਈ ਸਟ੍ਰੈਟਜੀ ਹੈ ਜਾਂ ਸਿਰਫ ਆਪਣੇ ਆਪ ਨੂੰ ਜਿਵੇਂ ਬੈਟਰ ਜਾਂ ਹੁੰਦਾ ਕਿ ਹਾਂ ਆਲਰਾਊਂਡਰ ਵੀ ਮੈਂ ਪ੍ਰੈਜ਼ੈਂਟ ਕਰਨਾ ਹੈਗਾ, ਕੀ ਤੁਸੀਂ ਸੋਚਿਆ ਹੋਏਗਾ ਕਿ ਜਿਹੜੇ ਅੱਗੇ ਮੈਚ ਆਉਣੇ ਆ ਜਾਂ ਹੋਰ ਅੱਗੇ ਜਿਹੜੀਆਂ ਲੀਗਸ ਇਸ T20 world cup ਤੋਂ ਬਾਅਦ ਹੋਣੀਆਂ ਨੇ, ਕਿ ਉਸ ਦੇ ਵਿੱਚ ਕਿਸ ਤਰੀਕੇ ਦਾ ਆਪਾਂ ਖੇਡਣਾ ਹੈਗਾ ਜਾਂ ਪੂਰੀ ਟੀਮ ਦੇ ਵਿੱਚ ਕਿਸ ਤਰੀਕੇ ਦਾ ਜ਼ਿਕਰ ਹੁੰਦਾ ਹੈਗਾ?
ਬਸ ਭਾਜੀ ਇਹੀ ਆ, ਮੈਂ ਆਪਣੀ 'ਚ ਬਲੀਵ ਕਰਦਾ ਦਾ ਮੈਂ ਵੀ 'ਚ ਸਾਹਮਣੇ ਸਟਰੋਂਗ ਆ ਤੇ ਨਾ ਮੈਂ ਬਾਹਲਾ ਕੁਛ ਹੋਰ ਟਰਾਈ ਕਰਨਾ ਚਾਹੁੰਦਾ ਦਾ ਜਿਹਦੇ ਨਾਲ ਮੇਰੀ ਬੈਟਿੰਗ ਖਰਾਬ ਹੋਵੇ ਜਾਂ ਮੈਂ ਹੋਰ ਕਿਸੇ ਦੀ ਕਾਪੀ ਕਰਾਂ। ਬਸ ਜਿਹਦੇ 'ਚ ਮੇਰੀ ਐਬਿਲਿਟੀ ਸਟਰੋਂਗ ਆ, ਮੈਂ ਉਹੀ ਕਰਨਾ ਚਾਹੁੰਦਾ ਥਰੂ ਆਊਟ ਜਿਹੜੀ ਵੀ ਲੀਗ ਖੇਡਾਂ, ਜੋ ਜੋ ਵੀ ਖੇਡਾਂ ਮੈਂ ਸੋ ਫਾਰ।
ਜਿਹੜਾ ਤੁਸੀਂ ਅੱਜ ਨਵਾਂ ਰਿਕਾਰਡ ਬਣਾਇਆ, ਸਭ ਤੋਂ ਜ਼ਿਆਦਾ ਕਿਸ ਦੇ ਫੋਨ ਆਏ, ਕਿੰਨੇ ਕੁ ਮੈਸੇਜ ਆਏ, ਕਿਹੜੇ ਕਿਹੜੇ ਲੋਕਾਂ ਦੇ ਆਏ?
ਮੈਸੇਜ ਤਾਂ ਭਾਈ ਬਹੁਤ ਆਏ ਆ, ਫੋਨ ਵੀ ਬਹੁਤ ਆਇਆ, ਪਰ ਮੇਨਲੀ ਸਭ ਤੋਂ ਜ਼ਿਆਦਾ ਖੁਸ਼ੀ ਫੈਮਿਲੀ ਨੂੰ ਹੀ ਹੁੰਦੀ ਆ। ਡੈਡੀ ਮੇਰਾ ਸਭ ਤੋਂ ਜ਼ਿਆਦਾ ਖੁਸ਼ ਸੀਗਾ। ਮੈਂ ਵਿਸ਼ ਕਰਦਾ ਸੀ ਤਾਂ ਉਹ ਇੱਥੇ ਮੈਚ ਦੇਖਣ ਆਉਂਦੇ, ਪਰ ਨਹੀਂ ਆਇਆ ਪਾਇਆ ਉਹਨਾਂ ਤੋਂ, ਪਰ ਡੈਡੀ ਤੋਂ ਸਭ ਤੋਂ ਜ਼ਿਆਦਾ ਖੁਸ਼ੀ ਉਹਨਾਂ ਨੂੰ ਹੀ ਆ।
ਤੇ ਉਹਨਾਂ ਨਾਲ ਗੱਲਬਾਤ ਹੋਈ ਹੋਏਗੀ ਤੁਹਾਡੀ, ਤਾਂ ਉਹਨਾਂ ਦੇ ਪਹਿਲੇ ਲਫ਼ਜ਼ ਕੀ ਸਨ?
ਕਹਿੰਦੇ ਮੈਂ ਬਹੁਤ ਪ੍ਰਾਊਡ ਹਾਂ ਤੇਰੇ ਤੇ, ਅੱਜ ਇੱਕ ਹਿਸਾਬ ਦਾ ਸੁਪਨਾ ਪੂਰਾ ਕੀਤਾ ਤੇ ਇਹਦੇ ਨਾਲ ਦਰਵਾਜ਼ੇ ਬਹੁਤ ਖੁੱਲ੍ਹਣੇ।
ਅੱਛਾ, YuvrajSamra ਨੂੰ YuvrajSamra ਬਣਾਉਣ ਦੇ ਵਿੱਚ ਕਿਹੜੇ ਲੋਕਾਂ ਦਾ ਹੱਥ ਹੈ? ਫੈਮਿਲੀ ਦਾ ਸਟਰਗਲ ਤਾਂ ਜ਼ਰੂਰ ਰਹਿੰਦਾ, ਇੱਕ ਖਿਡਾਰੀ ਨੂੰ ਖਿਡਾਰੀ ਬਣਾਉਣ ਦੇ ਵਿੱਚ ਅਹਿਮ ਭੂਮਿਕਾ ਵੀ ਰਹਿੰਦੀ ਹੈਗੀ ਹੈ। ਜਿਵੇਂ ਤੁਸੀਂ ਦੱਸ ਰਹੇ ਹੋ ਕਿ ਤੁਹਾਡੇ ਫਾਦਰ ਵੀ ਕ੍ਰਿਕਟ ਖੇਡਦੇ ਰਹੇ ਨੇ, ਪਰ ਉਹ Punjab ਤੋਂ ਕੈਨੇਡਾ ਮੂਵ ਹੋਏ ਤੇ ਉੱਥੇ ਤੁਹਾਨੂੰ ਕਿਹੜੇ-ਕਿਹੜੇ ਲੋਕਾਂ ਦਾ ਸਾਥ ਮਿਲਿਆ ਤਾਂ ਜੋ ਤੁਸੀਂ ਅੱਜ ਕੈਨੇਡਾ ਟੀਮ ਦੇ ਵਿੱਚ ਹੈਗੇ ਹੋ?
ਭਾਈ ਇੱਕ ਹੋ ਗਿਆ ਸੁਖਮਨ ਮਿੱਡੂ ਖੇੜਾ, ਉਹ ਵੱਡਾ ਭਰਾ ਹੀ ਹੈ ਮੇਰਾ, ਉਹ ਵੀ ਸਾਡੇ ਨਾਲ ਹੀ ਖੇਡਦੇ ਆ ਉੱਥੇ ਡੋਮੈਸਟਿਕ ਲੀਗ 'ਚ। ਇੱਕ ਹੋ ਗਏ ਜਿੰਮੀ ਸ਼ਰਮਾ ਤੇ ਲਾਸਟਲੀ ਤੋਂ ਸਭ ਤੋਂ ਕ੍ਰੈਡਿਟ ਜਾਂਦਾ ਮੇਰੇ ਡੈਡੀ ਨੂੰ,
ਤੇ ਤੁਹਾਡੇ ਅੱਜ
ਜਿਨ੍ਹਾਂ ਨੇ ਮੇਰੀ ਸਭ ਤੋਂ ਜ਼ਿਆਦਾ ਹੈਲਪ ਕੀਤੀ ਹੈ।
ਜੀ, ਤੁਹਾਡੇ ਕੋਚ ਸਾਹਿਬ ਵੀ ਅੱਜ ਬਹੁਤ ਖੁਸ਼ ਹੋਏ ਹੋਣਗੇ, ਜਾਂ ਅੱਜ ਵੀ ਤੁਹਾਡੇ ਕੋਚ ਨੇ ਕੁਝ ਸ਼ਾਟਸ ਨੂੰ ਲੈ ਕੇ ਜਾਂ ਕੁਝ ਡਰਾਈਵਸ ਨੂੰ ਲੈ ਕੇ ਕੁਝ ਕਿਹਾ ਹੋਏਗਾ ਕਿ ਇਹ ਸ਼ਾਟ ਇੱਦਾਂ ਖੇਡਣਾ ਚਾਹੀਦਾ ਸੀ ਜਾਂ ਕੁਝ?
ਨੇ ਬਸ ਕੋਚ ਕਹਿੰਦਾ ਸੀਗਾ, ਕਹਿੰਦਾ ਅੱਜ ਤੇਰਾ ਦਿਨ ਆ, ਅੱਜ ਤੂੰ 100 ਮਾਰ ਦੇ ਤਾਂ ਦੁਨੀਆ ਨੂੰ ਪਤਾ ਲੱਗ ਜਾਏਗਾ ਕੈਨੇਡਾ 'ਚ ਟੈਲੈਂਟ ਹੈਗਾ, ਬਸ ਰੁਕੀ ਨਾ।
ਤੇ ਸੈਲੀਬ੍ਰੇਸ਼ਨ ਕਿਸ ਤਰੀਕੇ ਦਾ ਚੱਲ ਰਿਹਾ, ਟੀਮ ਨੇ ਕਿਸ ਤਰੀਕੇ ਦਾ ਸੈਲੀਬ੍ਰੇਟ ਕੀਤਾ? ਚਲੋ ਰਿਜ਼ਲਟ ਭਾਵੇਂ ਕੁਛ ਮਰਜ਼ੀ ਹੋਇਆ ਹੋਵੇ, ਹੁਣ ਕਿਸ ਤਰੀਕੇ ਦਾ ਸੈਲੀਬ੍ਰੇਸ਼ਨ ਹੈ ਤੁਹਾਡੇ ਨਾਲ ਦੇ ਸਾਥੀਆਂ ਦਾ ਤੁਹਾਡੇ ਨਾਲ?
ਸਾਰਿਆਂ ਨੇ ਭਾਈ ਖੁਸ਼ ਆ, ਦਾ ਹਿਸਟਰੀ ਬਟ ਯੰਗੈਸਟ ਪਲੇਅਰ ਨੇ 100 ਮਾਰਿਆ, ਸਾਰਿਆਂ ਨੇ ਖੁਸ਼ ਆ, ਸਾਰੇ ਜਾਣੇ ਦੁਆਵਾਂ ਦੇ ਰਹੇ ਆ, ਬਸ ਉਹ ਤੋਂ ਹੋਰ ਹੈ ਹੀ ਨਹੀਂ, ਬਸ ਸਾਰੇ ਜਾਣੇ ਖੁਸ਼ ਆ।
ਫਾਦਰ ਸਾਹਿਬ ਤੋਂ ਬਾਅਦ ਮਾਤਾ ਹੋਣਾ ਨੇ ਵੀ ਕਿਹਾ ਹੋਏਗਾ, ਮਾਤਾ ਜੀ ਦੇ ਕੀ ਬੋਲ ਸਨ?
ਮੰਮੀ ਵੈਰੀ ਇਮੋਸ਼ਨਲ ਸੀਗੇ, ਥੱਲੇ ਜਾ ਕੇ ਹੋਟਲ 'ਚ ਬਾਅਦ ਮੈਂ ਮਿਲਿਆ ਉਹਨਾਂ ਨੂੰ, ਬਹੁਤ ਬਹੁਤ ਜ਼ਿਆਦਾ ਖੁਸ਼ੀ ਸੀ ਉਹਨਾਂ ਨੂੰ ਦਾ। ਉਹਨਾਂ ਨੇ ਵੀ ਬਹੁਤ ਮਿਹਨਤ ਕੀਤੀ ਆ, ਉਹਨਾਂ ਨੇ ਆਪਦੀ ਜੌਬ ਛੱਡੀ ਸੀ ਮੇਰੇ ਲਈ ਦਾ ਮੈਂ ਪ੍ਰੈਕਟਿਸ 'ਤੇ ਜਾ ਸਕਾਂ ਰੋਜ਼, ਤੇ ਮੈਂ ਉਹਨਾਂ ਨੂੰ ਵੀ ਕ੍ਰੈਡਿਟ ਫੁੱਲ ਦਿੰਦਾ।
ਕਿਸ ਚੀਜ਼ ਦੀ ਜੋਬ ਛੱਡੀ ਸੀ ਤੁਹਾਡੇ ਮਾਤਾ ਨੇ?
ਉੱਥੇ ਕਾਰ ਪਾਰਟਸ ਦੀ ਜੌਬ ਸੀ ਟੋਰਾਂਟੋ ਵਿੱਚ।
ਕਿੰਨੇ ਸਾਲ ਫਿਰ ਉਹਨਾਂ ਨੇ ਇਹ ਜੋਬ ਛੱਡ ਕੇ ਤੁਹਾਨੂੰ ਕਿਸ ਤਰੀਕੇ ਦਾ ਸਪੋਰਟ ਕੀਤਾ, ਜਾਂ ਤੁਹਾਡੇ ਨਾਲ ਅਕੈਡਮੀ ਦੇ ਵਿੱਚ, ਜਿਵੇਂ ਤੁਸੀਂ ਦੱਸ ਰਹੇ ਹੋ ਕਿ ਤੁਹਾਡੇ ਫਾਦਰ ਤੇ ਮਾਤਾ ਦਾ ਵੀ ਤੁਸੀਂ ਸਟਰਗਲ ਦੱਸਿਆ ਕਿ ਉਹਨਾਂ ਨੇ ਆਪਣੀ ਜੋਬ ਵੀ ਛੱਡੀ, ਤੇ ਫਿਰ ਬਾਹਰਲੇ ਮੁਲਕਾਂ ਦੇ ਵਿੱਚ ਘਰ ਨੂੰ ਚਲਾਉਣਾ ਤੇ ਨਾਲ ਨਾਲ ਸਪੋਰਟਸ ਖੇਡਣੀ, ਕ੍ਰਿਕਟ ਕੋਈ ਸਸਤੀ ਗੇਮ ਨਹੀਂ ਹੈਗੀ, ਬਹੁਤ ਮਹਿੰਗੀ ਗੇਮ ਹੈਗੀ ਹੈ, ਤਾਂ ਉਹ ਜਰਨੀ ਬਾਰੇ ਦੱਸੋ ਥੋੜਾ।
ਡੈਡੀ ਫਿਰ ਵੀ ਜੀ ਕੰਮ ਕਰਦੇ ਸੀਗੇ ਤੇ ਸਾਡੇ ਕੋਲੇ ਇੱਕ ਸ਼ਾਪ ਆ ਸਾਡੇ ਕੋਲੇ ਜਿਹੜੇ ਮੇਰੇ ਡੈਡੀ ਰਨ ਕਰਦਾ, ਤੇ ਡੈਡੀ ਨੇ ਮੰਮੀ ਨੂੰ ਕਹਿਤਾ ਸੀ ਦਾ ਤੂੰ ਜੌਬ ਛੱਡ ਦੇ, ਦਾ ਤੂੰ ਇਹਦੇ ਨਾਲ ਰਹਿ, ਜਿੱਥੇ ਵੀ ਜਾਣਾ, ਜਿੱਥੇ ਵੀ ਲੈ ਕੇ ਜਾਣਾ, ਦਾ ਇਹਦੀ ਪ੍ਰੈਕਟਿਸ ਮਿਸ ਨਹੀਂ ਹੋਣੀ ਚਾਹੀਦੀ, ਦਾ ਇਹਨੇ ਰੋਜ਼ ਜਾਣਾ ਖੇਡਣ, ਦਾ ਐਂ ਨਾ ਲੱਗੇ ਦਾ ਜਦੋਂ ਸਟੇਜ ਤੇ ਜਾਵੇ ਦਾ ਇਹ ਮੁੰਡਾ ਕਮਜ਼ੋਰ ਲੱਗਦਾ।
ਤੇ ਮਤਲਬ ਤੁਹਾਡੀ ਡਾਈਟ ਤੋਂ ਲੈ ਕੇ ਤੁਹਾਡੇ ਪ੍ਰੈਕਟਿਸ ਸੈਸ਼ਨ ਤੱਕ ਤੁਹਾਡੇ ਮਾਤਾ ਜੀ ਤੁਹਾਡੇ ਨਾਲ ਜਾਂਦੇ ਸੀ?
ਹਾਂਜੀ, ਹਰੇਕ ਥਾਂ।
ਕਿੰਨੇ ਕਿੰਨੇ ਘੰਟੇ ਤੁਸੀਂ ਪ੍ਰੈਕਟਿਸ ਸੈਸ਼ਨ ਕਰਦੇ ਸੀ ਤੇ ਕਿੰਨੀ ਕਿੰਨੀ ਦੇਰ ਤੁਹਾਡੇ ਮਾਤਾ ਜੀ ਫਿਰ ਉੱਥੇ ਇੰਤਜ਼ਾਰ ਕਰਦੇ ਸੀ?
ਭਾਈ, ਰੋਜ਼ ਦੀ ਮੈਂ 2 ਕੁ ਘੰਟੇ, 2 ਕੁ 3 ਘੰਟੇ ਪ੍ਰੈਕਟਿਸ ਕਰਦਾ ਸੀਗਾ। ਮਾਤਾ ਮੇਰੀ ਛੱਡ ਦਿੰਦੀ ਸੀ ਤੇ ਫਿਰ 2 ਘੰਟੇ ਬਾਅਦ ਫਿਰ ਆ ਜਾਂਦੇ ਸੀ ਖਾਣਾ ਪਾਣੀ ਲੈ ਕੇ।
ਤੇ ਕੋਈ ਕੋਚ ਸਾਹਿਬਾਨ ਜਾਂ ਡਾਈਟ ਕੋਚ ਵੀ ਅੱਜ ਕੱਲ ਹੁੰਦੇ ਹੈਗੇ ਨੇ, ਉਹਨਾਂ ਦੇ ਮੁਤਾਬਕ ਮਾਤਾ ਹੋਣਾ ਨੂੰ ਤੁਹਾਡੇ ਘਰ ਦੇ ਵਿੱਚ ਵੀ ਪੂਰੀ ਉਸ ਤਰੀਕੇ ਦੀ ਤੁਹਾਡੀ ਤਿਆਰੀ ਕਰਨੀ ਪੈਂਦੀ ਹੋਏਗੀ, ਕਿ ਪੂਰਾ ਡੈਡੀਕੇਟ ਹੀ ਉਹਨਾਂ ਨੇ ਕਰ ਦਿੱਤਾ ਕਿ ਤੁਹਾਨੂੰ ਕ੍ਰਿਕਟਰ ਬਣਾ ਕੇ ਹੀ ਹਟਣਾ?
ਹਾਂਜੀ, ਗੋਲ ਸੀਗਾ ਭਾਈ, ਹੋਰ ਗੋਲ ਮੇਰੀ ਲਾਈਫ 'ਚ ਹੈ ਹੀ ਨਹੀਂ। ਤਾਂ ਪਹਿਲੇ ਦਿਨ ਤੋਂ ਹੀ ਮੈਂ ਕ੍ਰਿਕਟ ਹੀ ਖੇਡਣੀ ਆ ਤੇ ਕ੍ਰਿਕਟ 'ਚੋਂ ਹੀ ਪੈਸੇ ਬਣਾਉਣੇ ਆ ਤੇ ਕ੍ਰਿਕਟ 'ਚੋਂ ਹੀ ਲਿਵਿੰਗ ਬਣਾਉਣੀ।
ਕੀ ਇਹ ਕ੍ਰਿਕਟ ਖੇਡਣ ਦਾ ਸੁਪਨਾ ਤੁਸੀਂ ਆਪਣੇ ਫਾਦਰ ਸਾਹਿਬ ਹੋਣਾ ਤੋਂ ਦੇਖਿਆ ਕਿ ਖੁਦ ਨੂੰ ਹੀ ਸੀਗਾ ਕਿ ਹਾਂ ਕ੍ਰਿਕਟਰ ਬਣਨਾ, ਜਾਂ ਫਿਰ ਫਾਦਰ ਸਾਹਿਬ ਦੀ ਕੋਈ ਇੱਛਾ ਸੀ ਉਸ ਨੂੰ ਪੂਰਾ ਕਰਨ ਦੇ ਲਈ ਹੀ ਤੁਸੀਂ ਕ੍ਰਿਕਟ 'ਚ ਆਏ? ਕਿਉਂਕਿ ਸਪੋਰਟਸ ਤਾਂ ਹੋਰ ਵੀ ਬਹੁਤ ਨੇ।
ਮੈਂ ਸ਼ੁਰੂ ਤੋਂ ਹੀ ਭਾਈ ਕ੍ਰਿਕਟ ਦੇਖੀ, ਕਿਉਂਕਿ ਮੇਰਾ ਡੈਡੀ ਵੀ ਕ੍ਰਿਕਟ ਦੇਖਦਾ ਸੀ, ਮੈਂ ਉਹਨਾਂ ਦੀ ਫੁੱਟ ਸਟੈਪ ਫੋਲੋ ਕੀਤੇ ਆ। ਉਹਨਾਂ ਦਾ ਵੀ ਸੁਪਨਾ ਸੀ ਤਾਂ ਮੈਂ ਕ੍ਰਿਕਟ ਖੇਡਾਂ, ਵਧੀਆ ਲੈਵਲ ਤੇ ਖੇਡਾਂ, ਤੇ ਮੇਰਾ ਵੀ ਸੁਪਨਾ ਦਾ ਮੈਂ one of the best batsman ਬਣਾ ਦੁਨੀਆ ਦਾ।
ਕਦੇ ਮਾਈਂਡ 'ਚ ਇਹ ਨਹੀਂ ਆਇਆ ਕਿ ਜੇ ਭਾਰਤ ਟੀਮ 'ਚ ਖੇਡਦੇ ਤਾਂ ਹੋਰ ਵੀ ਜ਼ਿਆਦਾ ਵਧੀਆ ਹੁੰਦਾ, ਜਾਂ ਫਾਦਰ ਸਾਹਿਬ ਕੈਨੇਡਾ ਮੂਵ ਕਰ ਗਏ ਸੀ, ਚਲੋ ਤੁਸੀਂ ਉੱਥੋਂ ਦੇ ਬੋਰਨ ਹੈਗੇ ਹੋ ਤਾਂ ਓਬਵੀਅਸ ਹੈ ਕਿ ਤੁਸੀਂ ਕੈਨੇਡਾ ਵੱਲੋਂ ਹੀ ਰਿਪਰੈਜ਼ੈਂਟ ਕਰਨਾ ਸੀ, ਤੁਹਾਡੇ ਫਾਦਰ ਸਾਹਿਬ ਦਾ ਕਦੇ ਸੁਪਨਾ ਰਿਹਾ ਹੋਵੇ?
ਸੁਪਨਾ ਭਾਈ ਮੇਰੇ ਡੈਡੀ ਦਾ ਇਹੀ ਆ ਦਾ ਮੈਂ ਦੁਨੀਆ ਸਾਰੀਆਂ ਲੀਗਾਂ ਖੇਡਾਂ, ਮੈਂ IPL ਖੇਡਾਂ, ਮੈਂ ਬਿਗ ਬੈਸ਼ ਖੇਡਾਂ, CPL ਖੇਡਾਂ, ਮੇਜਰ ਲੀਗ ਖੇਡਾਂ, ਜਿੰਨੇ ਵੀ ਲੀਗਾਂ ਤੇ ਮੈਂ ਉੱਥੇ ਖੇਡ ਕੇ ਪਰਫੋਰਮ ਵਧੀਆ ਕਰਾਂ, ਬਸ ਪਾਰਟੀਸਪੇਟ ਨਾ ਕਰਾਂ, ਦਾ ਮੈਂ ਪਰਫੋਰਮ ਹਰੇਕ ਥਾਂ ਤੇ ਕਰਾਂ ਜਿੱਥੇ ਵੀ ਮੈਨੂੰ ਮੌਕਾ ਮਿਲੇ।
ਤੇ ਹੁਣ ਕੁਝ ਸੋਚਿਆ ਹੋਇਆ ਜੇਕਰ IPL ਦੇ ਵਿੱਚ ਆਉਂਦੇ ਹੋ ਕਿ ਕਿਹੜੀ ਟੀਮ ਜਾਂ ਕਿਹੜੇ ਕਿਹੜੇ ਪਲੇਅਰਸ ਨਾਲ ਖੇਡਣਾ?
Aap ਮੇਰਾ ਡੈਡੀ ਦਾ ਸੁਪਨਾ ਦਾ ਮੈਂ ਮੁੰਬਈ ਇੰਡੀਅਨਸ ਵੱਲੋਂ ਖੇਡਾਂ, ਪਰ ਮੈਨੂੰ ਹਾਂ ਜਿਹੜੀ ਮਰਜ਼ੀ ਟੀਮ ਪਿਕ ਕਰ ਲਏ, ਉਹਨਾਂ ਨਾਲ ਹੀ ਠੀਕ ਆ, ਉੱਥੇ ਹੀ ਗ੍ਰੇਟਫੁਲ ਆ ਤੇ ਜਿੱਥੇ ਵੀ ਮੌਕਾ ਮਿਲੇ।
ਮਤਲਬ ਤੁਸੀਂ ਲਿਸਟ ਬਣਾ ਲਈ ਹੈਗੀ ਆ ਹੁਣ ਹੋਰ?
ਨਹੀਂ ਭਾਈ, ਲਿਸਟ ਨਹੀਂ ਬਣਾਈ, ਬਸ ਜੋ ਮਿਲਦਾ ਉਹੀ ਚੰਗਾ, ਬਸ ਹੰਬਲ ਹੰਬਲ ਦਾ ਰਹਿਣਾ, ਬਸ ਜੋ ਰੱਬ ਦਿੰਦਾ ਉਹੀ ਠੀਕ ਆ।
ਅੱਛਾ, ਯੁਵਰਾਜ ਨੂੰ ਇਸ ਕ੍ਰਿਕਟ ਦੇ ਵਿੱਚ, ਇਸ ਇੰਟਰਨੈਸ਼ਨਲ ਖੇਡ ਤੱਕ ਖੁਦ ਨੂੰ ਕਿੰਨੀਆਂ ਕੁ ਤਕਲੀਫਾਂ ਦਾ ਸਾਹਮਣਾ ਕਰਨਾ ਪਿਆ?
ਮੈਨੂੰ ਭਾਈ ਪਹਿਲੇ ਦੋ ਮੈਚਾਂ 'ਚ ਸੀਗਾ ਦਾ ਇੰਨਾ ਵੱਡਾ ਪਲੇਟਫਾਰਮ ਆ ਤੇ ਰਨ ਨਹੀਂ ਬਣ ਰਹੇ, ਤੇ ਮੈਂ ਰੋਜ਼ ਸੋਚਦਾ ਨਿਊਜ਼ੀਲੈਂਡ ਦੇ ਖਿਲਾਫ ਰਨ ਕਰਨੇ ਆ, ਤਾਂ ਜੋ ਮਰਜ਼ੀ ਹੋ ਜਾਏ, ਤਾਂ ਮੈਂ ਆਹ ਵਰਲਡ ਕੱਪ 'ਚ ਇੱਦਾਂ ਕਰਨਾ ਦਾ ਮੈਨੂੰ ਲੋਕ ਪਛਾਣਨ ਦਾ ਇਹ ਮੁੰਡਾ ਸੀਗਾ ਕੈਨੇਡਾ ਤੋਂ ਆਇਆ ਤੇ ਇਹਨੇ ਬਹੁਤ ਵਧੀਆ ਕੀਤਾ ਵਰਲਡ ਕੱਪ 'ਚ।
ਤੇ ਕੁਝ ਖਾਸ ਜਾਂ ਉੱਥੇ ਤੁਹਾਨੂੰ ਜਿਹੜੇ ਪੁਰਾਣੇ ਖਿਡਾਰੀ ਮਿਲੇ, ਉਹਨਾਂ ਚੋਂ ਕਿਸੇ ਨੇ ਕੋਈ ਅਜਿਹੀ ਗੱਲ ਕਹੀ ਹੋਵੇ ਜਿਹੜੀ ਤੁਹਾਨੂੰ ਯਾਦ ਰਹੇਗੀ, ਕਿਸੇ ਨਾਲ ਕੋਈ ਅਜਿਹਾ ਸਾਂਝਾ ਹੋਇਆ ਹੋਵੇ ਕਿੱਸਾ?
ਨਹੀਂ ਭਾਈ, ਸਾਂਝਾ ਨਹੀਂ ਕੋਈ ਹੋਇਆ, ਪਰ ਆਹ ਜਿਹੜਾ ਮੂਮੈਂਟ ਸੀਗਾ ਅੱਜ ਦਾ, ਇਹ ਕਰੂਗਾ ਮੈਨੂੰ ਮੇਰੀ ਸਾਰੀ ਜ਼ਿੰਦਗੀ।
ਤੇ ਹੁਣ ਅੱਗੇ ਨਾਲ ਦੇ ਸਾਥੀ ਕੀ ਕਹਿ ਰਹੇ ਨੇ, ਕਿਉਂਕਿ ਤੁਸੀਂ ਸਭ ਤੋਂ ਯੰਗੈਸਟ ਖਿਡਾਰੀ ਹੋ, ਉਹ ਕੀ ਕਹਿ ਰਹੇ ਨੇ ਕਿ ਸਮਾਂ ਬਹੁਤ ਹੈ ਜਾਂ ਕਿਸ ਤਰੀਕੇ ਦੀ ਟਾਕਸ ਹੋ ਰਹੀਆਂ ਨੇ ਤੁਹਾਡੀਆਂ ਆਪਸ ਦੇ ਵਿੱਚ ਟੀਮਸ 'ਚ?
ਉਹ ਬਸ ਭਾਈ ਕਹਿ ਰਹੇ ਆ ਜਿਹੜੇ ਸਾਡੇ ਸੀਨੀਅਰ ਦਾ, ਹੁਣ ਅਗਲਾ ਮੈਚ ਨਵਾਂ ਦਿਨ ਹੋਣਾ ਦਾ, ਦੁਬਾਰਾ ਫਿਰ ਜ਼ੀਰੋ ਤੋਂ ਸਟਾਰਟ ਕਰਨਾ ਦਾ, ਅੱਜ ਜਿਹੜੀ ਮੈਮਰੀ ਆ ਇਹ ਮੈਮਰੀ ਰਹਿਣੀ ਆ, ਦਿਨ ਨਿਊ ਦਿਨ ਹੋਣਾ।
ਅੱਛਾ, ਤੁਸੀਂ ਕਦੀ ਅਕੈਡਮੀ ਜਾਂ ਕਦੀ ਸੋਚਿਆ ਕਿ ਇਹਨਾਂ ਵੱਡੇ ਕ੍ਰਿਕਟਰਾਂ ਦੀ ਜਿਹੜੀ ਅਕੈਡਮੀ ਹੈ ਜਾਂ ਜਿਹੜੇ ਵੱਡੇ ਕੋਚ ਨੇ ਕਿ ਉਹਨਾਂ ਕੋਲੇ ਜਾਣਾ ਹੈ, ਜਾਂ ਸਪੈਸੀਫਿਕ ਕੋਈ ਅਜਿਹਾ ਕੋਚ ਤੁਹਾਡੇ ਦਿਮਾਗ ਦੇ ਵਿੱਚ ਵੀ ਕਦੀ ਆਇਆ ਹੋਵੇਗਾ ਕਿ ਇਹਨਾਂ ਕੋਲੇ ਜ਼ਰੂਰ ਜਾਣਾ, ਇੱਕ ਵਾਰੀ ਪ੍ਰੈਕਟਿਸ ਸੈਸ਼ਨ ਕਰਨਾ ਜਾਂ ਇਹਨਾਂ ਕੋਲੋਂ ਵੀ ਟਿਪਸ ਲੈਣੇ ਹੈਗੇ ਨੇ?
ਨਹੀਂ ਭਾਈ, ਮੇਰਾ ਜਿਹੜਾ ਟੋਰਾਂਟੋ ਕੋਚ ਆ ਅਮਰਿੰਦਰ ਭਿੰਡਰ, ਮੈਂ ਸਾਰੀ ਆਲਮੋਸਟ ਬੇਸਿਕਸ ਉਹਨਾਂ ਤੋਂ ਸਿੱਖਿਆ, ਉਹਨਾਂ ਤੋਂ ਮੈਂ ਠੀਕ ਹੋਇਆ। ਤੇ ਮੈਂ ਜਦੋਂ ਤੋਂ ਉਹ ਸਾਊਥ ਅਫਰੀਕਾ ਤੋਂ ਆ, ਜਦੋਂ ਤੋਂ ਉਹ ਕੈਨੇਡਾ ਆਏ, ਮੈਂ ਉਹਨਾਂ ਦਾ ਸਭ ਤੋਂ ਪਹਿਲਾਂ ਸਟੂਡੈਂਟ ਆ ਤੇ ਉਹਨਾਂ ਨਾਲ ਹੀ ਜੁੜਿਆ ਹਜੇ ਤੱਕ। ਤੇ ਇੰਡੀਆ ਵੀ ਮੈਂ ਉਹਨਾਂ ਭਾਈ ਆਉਂਦਾ ਹੁੰਦਾ ਹਰੇਕ ਸਾਲ ਦਾ ਮੈਂ ਪ੍ਰੈਕਟਿਸ ਕਰਾਂ, ਅੰਮ੍ਰਿਤਸਰ ਕਰਦਾ ਤੇ ਮੈਂ ਗੁਜਰਾਤ 'ਚ ਵੀ ਕੀਤੀ ਆ ਮੌਂਟੀ ਦਸਾਈ ਦੀ ਅਕੈਡਮੀ 'ਚ।
ਤੇ ਤੁਹਾਡੇ ਕੋਚ ਨਾਲ ਗੱਲਬਾਤ ਹੋਈ ਤੁਹਾਡੀ ਅੱਜ ਮੈਚ ਤੋਂ ਬਾਅਦ?
ਹਾਲੇ ਨਹੀਂ ਹੋਈ ਭਾਈ, ਕੱਲ੍ਹ ਹੋਈ ਸੀਗੀ। ਕੱਲ੍ਹ ਬਸ ਇਹ ਕਹਿੰਦੇ ਬਸ ਨਿਊਜ਼ੀਲੈਂਡ ਨੂੰ ਠੋਕ ਦੇ ਤੇ ਤਗੜਾ ਖੇਡੀ।
ਮਤਲਬ ਤੁਹਾਡੇ ਕੋਚ ਸਾਹਿਬ ਨੇ ਖੁਦ ਕਿਹਾ ਕਿ ਨਿਊਜ਼ੀਲੈਂਡ ਨੂੰ ਠੋਕਣਾ ਹੈ, ਮਤਲਬ ਪਹਿਲੇ ਹੀ ਮਾਈਂਡਸੈਟ ਪੂਰਾ ਬਣਾਇਆ ਹੋਇਆ ਸੀ ਕਿ ਅੱਜ ਜਾਂਦੇ ਸਾਰ ਹੀ ਬੱਲੇਬਾਜ਼ੀ ਜਿਹੜੀ ਹੈਗੀ ਉਹ ਧਮਾਕੇਦਾਰ ਕਰਨੀ ਹੈ।
ਹਾਂਜੀ, ਪਹਿਲਾਂ ਹੀ ਸੋਚ ਕੇ ਆਇਆ ਸੀ ਤਾਂ ਮੈਂ ਅੱਜ ਕੁਛ ਕਰਕੇ ਹੀ ਆਉਣਾ।
ਜੀ, ਆਖਰੀ ਸਵਾਲ ਹੈ, ਅੱਗੇ ਦਾ ਵਿਜ਼ਨ ਕੀ ਸੋਚਿਆ ਹੋਇਆ ਤੁਸੀਂ, ਪਲੈਨਿੰਗ ਕਿਸ ਤਰੀਕੇ ਦੀ ਕਰ ਰਹੇ ਹੋ?
ਭਾਈ ਬਸ ਹੁਣ ਇਹ ਆ ਮਿਹਨਤ ਜ਼ਿਆਦਾ ਕਰਨੀ ਆ ਹੁਣ, ਇੰਨੀ ਵੱਡੀ ਪਲੇਟਫਾਰਮ 'ਤੇ ਆ ਕੇ ਰਨ ਕੀਤੇ ਆ। ਬਸ ਇਹ ਆ, ਹੁਣ ਜਿਹੜੀ ਵੀ ਓਪਰਚੁਨਿਟੀ ਮਿਲਦੀ ਆ ਉਹਨੂੰ ਮੈਂ ਗ੍ਰੈਬ ਕਰਾਂ ਅਤੇ ਮਿਹਨਤ ਹੋਰ ਕਰਾਂ ਅਤੇ ਮੈਂ ਦੁਨੀਆ ਦੀਆਂ ਸਾਰੀਆਂ ਲੀਗਾਂ ਖੇਡਾਂ।
ਤਾਂ ਇਹ ਸਨ ਸਾਡੇ ਨਾਲ YuvrajSamra, Canada T20 World Cup team ਦੇ ਵਿੱਚ ਇਹ ਹੈਗੇ ਨੇ। ਤਾਂ ਅੱਜ ਨਿਊਜ਼ੀਲੈਂਡ ਦੇ ਨਾਲ ਮੈਚ ਸੀ, ਜਿਸ ਦੇ ਵਿੱਚ ਇਹਨਾਂ ਨੇ ਹਿਸਟਰੀ ਕ੍ਰੀਏਟ ਕੀਤੀ ਹੈ। 19 ਸਾਲ ਦੀ ਉਮਰ ਦੇ ਵਿੱਚ YuvrajSamra ਨੂੰ ਦੇਖ ਕੇ ਅੱਜ ਹਰ ਕੋਈ ਯੁਵਰਾਜ ਸਿੰਘ ਨੂੰ ਯਾਦ ਕਰ ਰਿਹਾ ਹੈ। ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ YuvrajSamra ਦੇ ਅੰਦਰ ਯੁਵਰਾਜ ਸਿੰਘ ਦੀ ਝਲਕ ਨਜ਼ਰ ਆਉਂਦੀ ਹੈ। ਤਾਂ ਦਾ ਅਨਮਿਊਟ ਤੇ Exclusive ਜੁੜੇ ਸਨ, ਸਾਫ਼ ਤੌਰ ਤੇ ਕਹਿੰਦੇ ਵੀ ਨਜ਼ਰ ਆਏ ਕਿ ਇਹਨਾਂ ਦੀ ਸਟਰਗਲ ਦੇ ਪਿੱਛੇ ਇਹਨਾਂ ਦੇ ਮਾਤਾ ਪਿਤਾ ਦਾ ਬਹੁਤ ਵੱਡਾ ਯੋਗਦਾਨ ਹੈ। ਯਾਨੀ ਕਿ ਜਦੋਂ ਇਹ ਪ੍ਰੈਕਟਿਸ ਸੈਸ਼ਨ ਤੇ ਜਾਂਦੇ ਸਨ ਤਾਂ ਇਹਨਾਂ ਦੇ ਮਾਤਾ ਇਹਨਾਂ ਦੇ ਨਾਲ ਜਾਂਦੇ ਸਨ ਤੇ ਸਟਰਗਲ ਜਿੰਨਾ ਇਹਨਾਂ ਨੇ ਕੀਤਾ, ਉਸ ਤੋਂ ਵੱਧ ਇਹਨਾਂ ਦੇ ਘਰਦਿਆਂ ਨੇ ਕੀਤਾ। ਇਹਨਾਂ ਦੇ ਮਾਤਾ ਨੇ ਯੁਵਰਾਜ ਦੇ ਲਈ ਆਪਣੀ ਨੌਕਰੀ ਤੱਕ ਛੱਡੀ ਤੇ ਇਹਨਾਂ ਦੇ ਪਿਤਾ ਦਾ ਵੀ ਸੁਪਨਾ ਸੀ ਕਿ ਇੱਕ ਦਿਨ YuvrajSamra ਨੂੰ ਵੱਡਾ ਖਿਡਾਰੀ ਬਣਾਉਣਾ ਹੈ। ਤੇ ਕੈਨੇਡਾ ਟੀਮ ਵੱਲੋਂ ਹੁਣ YuvrajSamra ਵੱਡੇ ਵੱਡੇ ਜਿੱਥੇ ਛੱਕੇ ਚੌਕੇ ਲਗਾ ਕੇ ਆਪਣੀ ਟੀਮ ਨੂੰ ਉਚਾਈਆਂ ਤੇ ਲੈ ਕੇ ਜਾ ਰਹੇ ਨੇ, ਤਾਂ ਉੱਥੇ ਹੀ ਪੂਰੀ ਦੁਨੀਆ ਦੇ ਵਿੱਚ ਕ੍ਰਿਕਟ ਦੇ ਵਰਲਡ ਦੇ ਵਿੱਚ ਹੁਣ YuvrajSamra ਬਾਰੇ ਹਰ ਕੋਈ ਸਰਚ ਕਰ ਰਿਹਾ ਕਿ ਇਸ ਸਭ ਤੋਂ ਛੋਟੀ ਉਮਰ ਦੇ ਨੌਜਵਾਨ ਨੇ ਜਿਸ ਤਰੀਕੇ ਦੀ ਅੱਜ ਬੱਲੇਬਾਜ਼ੀ ਕੀਤੀ, ਉਸ ਤੋਂ ਬਾਅਦ ਹਰ ਕੋਈ ਕਹਿੰਦਾ ਨਜ਼ਰ ਆ ਰਿਹਾ ਹੈ ਕਿ YuvrajSamra YuvrajSamra ਨਹੀਂ, ਯੁਵਰਾਜ ਸਿੰਘ ਹੈ। ਤਾਂ ਇਸੇ ਤਰੀਕੇ ਦੇ ਨਾਲ ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਤੁਸੀਂ ਜੁੜੇ ਰਹੋ ਦਾ ਅਨਮਿਊਟ ਨਾਲ।